ना किसी परेशानी में पा के उसको तराशा। अभी तो खुदा मुझे तराश रहा है और लोगों को लग रहा है, अरे, इसके साथ परमेश्वर नहीं है, इसलिए अभी तक बन नहीं रहा कुछ। अरे, बन चुका है, सब कुछ तैयार है मेरे लिए। हालेलुया। सब कुछ तैयार है। ਮੇਰੇ ਵਰਗਾ ਇੱਕ ਸੰਤ ਸੀ, क्या नाम उसका यार, ਚੇਤੇ ਆ ਰਿਹਾ मुझे। ਇੱਕ ਸੰਤ ਸੀ, ਉਹ ਰਿਸਰਚ ਕਰੋਗੇ, ਨੈਟ ਤੇ ਵੀ ਨਿਕਲੇਗਾ। ਕੀ ਨਾਮ? ਵਿਲੀਅਮ, ਵਿਲੀਅਮ, ਹਾਂ, ਵਿਲੀਅਮ ਸੰਤ। ਬੜੀ ਗਰੀਬੀ ਸੀ ਉੱਪਰ, ਕੋਈ ਚਰਚ ਦੀ ਜਗ੍ਹਾ ਨਹੀਂ ਸੀ। ਤੋ ਕਲੀਸਿਆ ਨੂੰ ਕਹਿੰਦਾ, ਕੁਝ ਲੜਕੇ ਸ਼ਰਾਰਤੀ ਫਿਰਦੇ, ਕਹਿੰਦਾ, ਮੇਰੇ ਘਰ ਦੇ ਵਿੱਚ ਸਾਈਕਲ ਵੀ ਹੈ, ਮੇਜ਼ ਵੀ ਹੈ, ਸਭ ਕੁਝ ਹੈ, ਖੁਦਾ ਨੇ ਮੈਨੂੰ ਦਿੱਤਾ। ਉਹ ਕਲੀਸਿਆ ਦੇ ਬੱਚੇ ਸੁਣ ਰਹੇ ਸੀ। ਉਹ ਪੁਰਾਣੇ ਸਮੇਂ ਦੀ ਗੱਲ ਦੱਸਣ ਡਿਆ आपको। उस समय में साइकिल लेना ही बहुत बड़ी बात ਸੀ। तो विलियम ने ऐसा कह दिया कि मेरे पास साइकिल भी है, ਮੇਰੇ ਘਰ ਦੇ ਵਿੱਚ ਇੱਕ ਮੇਜ਼ ਵੀ ਹੈ, ਮੇਰਾ ਬੈੱਡ ਵੀ ਹੈ, ਸਭ ਕੁਝ ਖੁਦਾ ਨੇ ਮੈਨੂੰ ਦਿੱਤਾ ਹੈ, ਕੁਝ ਨਹੀਂ ਸੀ ਕੋਲ। ਤੋ ਇਹ ਬੱਚੇ ਸ਼ਰਾਰਤੀ ਸੁਣ ਰਹੇ ਸੀ ਨਾ, ਘਰ ਜਾ ਕੇ ਵੇਖੇ ਤੇ ਪਾਸਟਰ ਜੀ ਕੋਲੇ ਕੁਝ ਨਹੀਂ। ਤੇ ਉਹ ਕਹਿੰਦੇ, ਪਾਸਟਰ ਜੀ, ਤੁਸੀਂ ਤੇ ਝੂਠ ਹੀ ਬੋਲਣ ਡਏ ਚਰਚ ਦੇ ਵਿੱਚ। ਤੇ ਕਹਿੰਦਾ, जब एक ਤੀਵੀਂ ਪ੍ਰੈਗਨੈਂਟ होती तो विश्वास करती है, मुझे प्रभु ने बेटा दे दिया। तो 9 महीने ਵੇਟ ਕਰਦੀ, ਕਹਿੰਦਾ, मैं भी ਪ੍ਰੈਗਨੈਂਟ हो चुका, प्रभु सबको देने वाला है। तो ਮੁੜ ਕੇ ਉਹਨਾਂ ਮਖੌਲ ਕੀਤਾ ਵਿਲੀਅਮ ਨੇ, ਕਹਿੰਦੇ, ਪਾਸਟਰ ਬਿਨੀ ਪਾਗਲ ਹੋ ਚੁੱਕਾ ਹੈ, ਪ੍ਰੈਗਨੈਂਟ हो चुका है, हैं, साइकिल के साथ ਪ੍ਰੈਗਨੈਂਟ हो चुका है। ਉਹਨਾਂ ਮਖੌਲ ਉਡਾਇਆ। वही विलियम सबसे बड़ा संत बना। हजारों लाखों एकड़ जमीन थी उसके पास, उसका मजाक उड़ाया गया। हजारों लाखों एकड़ जमीन बन गई उसके पास। ਜਗ੍ਹਾ ਨਹੀਂ ਸੀ ਦਿੰਦਾ ਕੋਈ ਉਹਨੂੰ, ਮਿਲਦੀ ਨਹੀਂ ਸੀ ਜਗ੍ਹਾ ਕਿਤੇ ਵੀ, ਬਣ ਨਹੀਂ ਸੀ ਰਹੀ। ਜੋ ਸੰਤ ਹੁੰਦਾ, ਉਹੀ ਪ੍ਰੀਖਿਆ ਵਿੱਚ ਦੀ ਨਿਕਲਦਾ। ਮਾੜਾ ਸੰਤ ਤੇ ਕਦੇ ਤਾਂ ਭੱਜ ਵੀ ਜਾਂਦਾ। ਹਾਲੇਲੂਇਆ। ਜਿੰਨਾ ਸਤਾਓ ਮੈਂ ਸਹਿਆ, ਕੋਈ ਸੇਵਕ ਸਹਿ ਨਹੀਂ ਸਕਦਾ। ਮੇਰੇ ਆਪਣੇ ਜਿੰਨੇ ਮੈਂਬਰ ਸਾਰੇ ਦੂਜੀਆਂ ਚਰਚਾਂ ਵਿੱਚ ਜਾਂਦੇ ਔਰ ਮੇਰੇ ਲੋਕਾਂ ਨੂੰ ਤੋੜਨ ਦੀ ਕੋਸ਼ਿਸ਼ ਕਰਦੇ, ਤੋੜਦੇ ਆ ਕਲੀਸਿਆ ਨੂੰ, ਤੇ ਮੈਂ ਕੋਈ ਉਹਨਾਂ ਦਾ ਸਾਹਮਣਾ ਨਹੀਂ ਕਰਦਾ, ਮੈਂ ਸਿਰਫ ਦੁਆ ਹੀ ਕਰਦਾ। ਹਾਲੇਲੂਇਆ। ਮੇਰੀ ਸਿਰਫ ਪ੍ਰਾਰਥਨਾ ਹੀ ਹੈ ਖੁਦਾ ਅੱਗੇ, ਮੈਂ ਕਿਸੇ ਨਾਲ ਲੜਦਾ ਨਹੀਂ, ਕਿਸੇ ਨੂੰ ਕਹਿੰਦਾ ਜੋ ਕਰੋ ਕਰਦੇ, ਜੋ ਖੁਦਾ ਨੇ ਤੁਹਾਨੂੰ ਦਿੱਤਾ ਤੁਸੀਂ ਕਰਨਾ, ਜੋ ਪ੍ਰਭੂ ਨੇ ਮੈਨੂੰ ਦਿੱਤਾ ਮੈਂ ਕਰਨਾ। ਪਰ ਮੈਨੂੰ ਪਤਾ, ਮੈਂ ਫਿਰ ਵੀ ਉਹਨਾਂ ਨਾਲੋਂ ਬਹੁਤ ਜ਼ਿਆਦਾ ਕੀ ਹਾਂ? ਬਲੈਸ ਹੈ। ਆਮੀਨ। ਬਹੁਤ ਜ਼ਿਆਦਾ ਬਲੈਸ ਹੈ। ਔਰ ਮੈਂ ਤੁਹਾਨੂੰ ਬੜੀ ਵਾਰ ਕਿਹਾ, ਜੋ ਤੁਹਾਡੇ ਸਾਹਮਣੇ ਬੰਦਾ ਨਹੀਂ, ये आम बंदा नहीं, आम सेवकों की तरह ना समझ लेना, पहचान रखो, मैं आम बंदा नहीं, मैं खास हूं खुदा के लिए और आपके लिए भी खास होना चाहिए। आमीन। हालेलुया।
ਕਹਿੰਦਾ ਜਿਹੜਾ ਭਾਂਡਾ ਪਵਿੱਤਰ ਹੋਵੇ ਨਾ, ਉਹਦੇ ਵਿੱਚ ਸਾਰੀਆਂ ਚੀਜ਼ਾਂ ਵੀ ਕੀ ਨਿਕਲਦੀਆਂ? ਪਵਿੱਤਰ। ਹਾਂ, ਨਿਕਲਦੀਆਂ ਨਾ? ਉਹਦੀਆਂ ਚੀਜ਼ਾਂ ਸੇਫ। अगर मेरे अंदर पवित्रता है तो ज्ञान भी खरा ही निकलता है। आमीन। अगर मेरे अंदर चोर है तो ज्ञान भी चोरी वाला ही निकलेगा। मेरे अंदर पाप है तो चीजें भी पाप वाली निकलेगी, पर मेरे अंदर खुदा की पवित्रता है तो पवित्र चीजां ही ਮੇਰੇ ਅੰਦਰੋਂ ਨਿਕਲਦੀਆਂ। ਸਭ ਬੋਲੋ ਆਮੀਨ। ਹਾਲੇਲੂਇਆ। ਪ੍ਰਭੂ ਦੇ ਦਾਸ ਨੇ ਇੱਕ ਦਿਨ ਦਰਸ਼ਨ ਆਇਆ, ਕਹਿੰਦੀ ਵੀ ਸ਼ੈਤਾਨ ਕਹਿ ਰਿਹਾ ਕਿ ਇੰਨੀ ਪਵਿੱਤਰਤਾ ਇਸ ਬੰਦੇ ਦੇ ਅੰਦਰ, ਇੰਨਾ ਪਵਿੱਤਰਤਾਈ में चल रहा है ये बंदा, ਇੰਨਾ ਜ਼ਿਆਦਾ कैसे ਪਵਿੱਤਰਤਾਈ में रह सकता है, ਇੰਨੀ ਕਿਉਂ ਪਵਿੱਤਰ ਗੱਲਾਂ ਇਹ ਕਰਦਾ ਹੈ? तो शैतान ਕੁੜ੍ਹ ਰਿਹਾ ਮੇਰੇ ਸੇ, ਤਾਂ ਇੰਨੀ ਪਵਿੱਤਰਤਾਈ ਰੱਖਦਾ ਇਹ ਬੰਦਾ। ਸ਼ਬਦੋਂ में ਪਵਿੱਤਰਤਾਈ, ਦੇਖਣ ਚ ਪਵਿੱਤਰਤਾਈ, ਸੋਚਣ ਚ ਪਵਿੱਤਰਤਾਈ, ਹਰ ਚੀਜ਼ में ਪਵਿੱਤਰਤਾਈ, ਸੱਚ ਬੋਲਣ ਚ ਪਵਿੱਤਰਤਾਈ। ਸਭ ਬੋਲੋ ਹਾਲੇਲੂਇਆ। ਨਿਆਂ ਪਰਮੇਸ਼ਰ ਕਰਦਾ। ਅੱਜ ਤੋਂ ਕੁਝ ਸਾਲ ਪਹਿਲੇ ਕਿਸੇ ਔਰਤ ਨੇ ਮੁਝੇ ਗਾਲਾਂ ਕੱਢੀਆਂ ਸੀ, ਤੇ ਮੇਰੀ ਰਿਕਾਰਡਿੰਗ ਆਈ, ਕਿਸੇ ਨੇ ਸੁਣਾਈ, ਤੇ ਮੈਂ ਚੁੱਪ ਰਿਹਾ, ਮੈਂ ਉਸ ਗੱਲ ਨੂੰ ਨੱਪ ਗਿਆ। ਔਰ ਔਰਤ ਇੰਨੀ ਜ਼ਿਆਦਾ ਬਿਮਾਰ ਹੋਈ, ਇੰਨੀ ਸੁੰਦਰ ਸੀ ਨਾ, ਸਾਰੀ ਸ਼ਕਲ ਵਿਗੜ ਗਈ ਉਹਦੀ। ਤੇ ਮੇਰੇ ਮੱਥੇ ਲੱਗੀ, ਉਹਨੂੰ ਪਤਾ ਸੀ ਮੈਂਨੇ ਗਲਤੀ ਕੀ ਹੈ। ਮੇਰੇ ਮੱਥੇ ਲੱਗੀ ਤਾਂ ਐਸੇ ਹੱਥ ਜੋੜ ਕੇ ਸੰਦੀ, ਜੈ ਮਸੀਹ ਦੀ, ਪ੍ਰਭੂ ਨੂੰ ਨਹੀਂ ਮੰਨਦੀ, ਫਿਰ ਵੀ ਉਹਨੇ ਮੇਰੀ ਖਿਲਾਫਤ ਕੀਤੀ। ਤੇ ਖੁਦਾ ਨੇ ਤੋਬਾ ਤੋਬਾ ਕਰਾਤੀ ਉਹਦੀ। ਚਿਹਰੇ ਵਿਗਾੜਤੇ ਉਹਨਾਂ ਔਰਤਾਂ ਦੇ, ਦੋ ਔਰਤਾਂ ਸੀ, ਦੋਨੋਂ ਦੇ ਚਿਹਰੇ ਵਿਗਾੜਤੇ। ਹਾਲੇਲੂਇਆ। ਨਾਮ ਨਹੀਂ ਲਊਂਗਾ, ਸ਼ਾਇਦ ਮਰਕਸ ਨੂੰ ਮੈਂ ਦੱਸਿਆ ਹੋਵੇ ਕਿ ਵੀ ਜਨਾ ਇੱਥੇ ਨਾਂ ਲਿਆ ਤਾਂ ਜਨਾਨੀ ਕੋਲ ਗੱਲ ਨਹੀਂ ਰਹੇਗੀ, ਉਹ ਨਿਕਲ ਜਾਂਦੀ ਫਿਰ। ਹਾਲੇਲੂਇਆ। ਪਰਮੇਸ਼ਰ ਨੇ ਚਿਹਰੇ ਵਿਗਾੜਤੇ ਉਹਨਾਂ ਦੇ, ਪੂਰੀ ਤਰ੍ਹਾਂ ਚਿਹਰੇ, ਮਰ ਕੇ ਬਚੀਆਂ ਉਹ। ਬਦਨਾਮੀ ਲਈ ਉਹਨਾਂ ਲੋਕਾਂ ਨੇ, ਬਹੁਤ ਜ਼ਿਆਦਾ ਬਦਨਾਮੀ। ਤੋ ਇਸ ਕਰਕੇ ਪਹਿਚਾਨ, ਕਹਿੰਦਾ ਪਹਿਚਾਨ ਕਰੋ, ਸੇਵਕ ਦੀ ਪਹਿਚਾਨ ਕਰਨੀ ਅਸੀਂ, ਇਹ ਸੇਵਕ ਪਰਮੇਸ਼ਰ ਤੇ ਜਾਂ ਦੁਨੀਆ ਵੱਲੋਂ। ਦੁਨੀਆ ਵਾਲਾ ਸੇਵਕ ਲਾਲਚੀ ਹੋਏਗਾ, ਉਹ ਲਾਲਚ ਨਾਲ ਲੋਕਾਂ ਨੂੰ ਭਰਮਾ ਵੀ ਲਏਗਾ, ਲਾਲਚ ਨਾਲ ਲੋਕਾਂ ਤੋਂ ਹਿਸਾਬ ਵੀ ਲੈ ਲਏਗਾ, ਸਾਰਾ ਕੁਝ ਨਿਕਾਲ ਵੀ ਲਏਗਾ। ਔਰ ਜਿਹੜਾ ਸਹੀ ਸੇਵਕ ਹੁੰਦਾ ਨਾ, ਉਹ ਟਾਈਮ ਲੱਗਦਾ, ਉਹਨੂੰ ਲੋਕਾਂ ਨੂੰ ਸਮਝਣ ਲਈ ਵੀ ਟਾਈਮ ਲੱਗਦਾ, ਲੋਕ ਵੀ ਉਹਨੂੰ ਸਮਝਣ ਲਈ ਟਾਈਮ ਲਾ ਦਿੰਦੇ ਆ। ਪਰ ਜਿਸ ਦਿਨ ਸਮਝ ਆਉਂਦੀ ਹੈ, ਉਸ ਦਿਨ ਅੱਥਰੂ ਤੋਂ ਸਿਵਾ ਕੁਝ ਨਹੀਂ ਆਉਂਦਾ। ਹਾਲੇਲੂਇਆ। ਜਿਸ ਦਿਨ ਸਮਝ ਆਉਂਦੀ ਹੈ, ਅੱਥਰੂ ਤੋਂ ਸਿਵਾ ਕੁਝ ਨਹੀਂ ਆਉਂਦਾ, ਰੋਣੇ ਤੋਂ ਸਿਵਾ ਕੁਝ ਨਹੀਂ ਆਉਂਦਾ ਕਿ मैं किसके ਵਿਰੁੱਧ ਪਾਪ ਕਰਦਾ ਰਿਹਾ हूँ, किसके ਵਿਰੁੱਧ ਚੱਲਦਾ ਰਿਹਾ हूँ। ਹਾਲੇਲੂਇਆ।
ਹੁਣ ਜੇ ਮੇਰੇ ਨਾਲ ਵਿਰੋਧਤਾ ਕਰਦੇ ਹੋ, ਲੱਗਦਾ ਕਿ ਇਹ ਐਵੇਂ ਹੀ ਆ, ਐਵੇਂ ਖੜਾ ਹੈ ਇਹ। ਐਵੇਂ ਖੜਾ ਨਹੀਂ ਕੋਈ ਹੋ ਸਕਦਾ। ਚਰਚ ਲਾਉਣੀ ਖਾਲਾ ਜੀ ਦਾ ਵਾੜਾ ਥੋੜ੍ਹੀ ਹੈ। ਐਵੇਂ ਖੜਾ ਕਿਵੇਂ ਕੋਈ ਹੋਏਗਾ? ਸਮਝਦੇ ਹੋ? ਐਵੇਂ ਖੜਾ ਕਿਵੇਂ, ਕੈਸੇ ਹੋ ਜਾਏਗਾ ਕੋਈ? ਐਦਾਂ ਕਿੱਦਾਂ ਕੋਈ ਚੱਲ ਲਏਗਾ? ਐਦਾਂ ਐਵੇਂ ਨਹੀਂ। ਅਗਰ ਮੈਂ ਸੰਤ ਨਾ ਹੋਵਾਂ ਤੇ ਮੇਰੀਆਂ ਕਹੀਆਂ ਹੋਈਆਂ ਗੱਲਾਂ, ਮੇਰੇ ਕਹੇ ਹੋਏ ਦਰਸ਼ਨ ਕਦੀ ਨਾ ਪੂਰੇ ਹੋਣ। ਹਾਲੇਲੂਇਆ। ਉਹ ਕਭੀ ਨਾ ਪੂਰੇ ਹੋਣ। ਉਹ ਕਹੀਆਂ ਹੋਈਆਂ ਗੱਲਾਂ, ਉਹ ਕਹੀ ਬਾਤੇਂ ਕਭੀ ਪੂਰੀਆਂ ਨਾ ਹੋਣ ਜੇ ਮੈਂ ਸੰਤ ਨਾ ਹੋਵਾਂ ਤਾਂ। ਕਿਉਂ ਕਰ ਰਿਹਾ? ਕਿਉਂਕਿ ਜੋ ਖੁਦਾ ਨੇ ਮੈਨੂੰ ਦਿਖਾਇਆ, ਵਹੀ ਬਤਾਇਆ, ਤਾਂ ਵਹੀ ਹੋਇਆ। ਹਾਲੇਲੂਇਆ। ਤੋ ਅਜ਼ੀਜ਼ੋ, ਪਰਮੇਸ਼ਰ ਪਹਿਚਾਨ, ਸੰਤ ਨੂੰ ਪਹਿਚਾਨਣਾ ਹੀ ਬਹੁਤ ਜ਼ਰੂਰੀ ਹੈ। ਸੰਤ ਪੌਲਸ ਕਹਿੰਦਾ, ਕਲਾਮ ਕਹਿੰਦਾ, ਵਚਨ ਕਹਿੰਦਾ, ਹਰ ਸੰਤ ਦੀ ਪਹਿਚਾਨ ਕਰੋ, ਉਹਦੇ ਫਲਾਂ ਤੋਂ ਉਹਨੂੰ ਪਹਿਚਾਨ ਲਓ ਕਿ ਉਹਦੇ ਫਲ ਕੀ ਹੈ, ਉਹਦੀ ਚਾਲ ਕੀ ਹੈ, ਉਹਦੀ ਬੋਲੀ ਕੀ ਹੈ, ਉਹ ਸਿਖਾਉਂਦਾ ਕੀ ਹੈ, ਉਹ ਦੱਸਦਾ ਕੀ ਹੈ। ਕੀ ਉਹ ਸਾਨੂੰ ਸੰਸਾਰੀ ਗੱਲਾਂ ਦੱਸਦਾ ਕਿ ਜਾਂ ਆਤਮਿਕ? ਕੀ ਉਹ ਸਾਨੂੰ ਸੰਸਾਰ ਦੀਆਂ ਗੱਲਾਂ ਦੱਸਦਾ ਕਿ ਜਾਂ ਸਰੀਰਕ? ਵਿਰੋਧਤਾ ਕਿੰਨੇ ਲੋਕਾਂ ਦਾ ਹੁੰਦਾ? ਜੋ ਠੰਡੇ ਲੋਕ ਹੁੰਦੇ, ਜੋ ਪੂਰੇ ਚੱਲ ਰਹੇ ਰੱਬ ਨਾਲ, ਉਹਨਾਂ ਦਾ ਵਿਰੋਧਤਾ ਕੀਤਾ ਜਾਂਦਾ। ਠੰਡੇ ਲੋਕਾਂ ਦਾ ਕੋਈ ਵਿਰੋਧਤਾ ਨਹੀਂ ਕਰਦਾ। ਠੰਡੇ ਸੰਤ ਦਾ ਕੋਈ ਵਿਰੋਧ ਨਹੀਂ ਕਰਦਾ। ਠੰਡੇ ਸੰਤ ਨੂੰ ਕੋਈ ਬੁਰਾ ਨਹੀਂ ਕਹਿੰਦਾ। ਜਿਹਦੇ 'ਚ ਕੋਈ ਗੱਲ ਹੈ, ਲੋਕ ਉਹਦੇ ਖਿਲਾਫ ਬੋਲਣਗੇ। ਹਾਲੇਲੂਇਆ। ਜਿਹਦੇ ਕੋਈ ਮਸਹ ਹੈ, ਲੋਕ ਉਹਦੇ ਖਿਲਾਫ। ਸ਼ੈਤਾਨ ਨੂੰ ਕਿੱਥੋਂ ਜੈਲਸੀ ਹੈ? ਜਿਹਦੇ ਉੱਪਰ ਕੋਈ ਮਸਹ ਹੈ, ਖੁਦਾ ਦਾ ਕਰੇਜ਼ ਹੈ, ਉਹਦੇ ਖਿਲਾਫ ਲੋਕਾਂ ਨੂੰ ਖੜੇ ਕਰਦਾ ਹੈ। ਔਰ ਜਿਹਦੇ ਉੱਪਰ ਕੁਝ ਨਹੀਂ ਹੈ, ਉਹਦੇ ਖਿਲਾਫ ਕਦੀ ਖੜੇ ਨਹੀਂ ਕਰੇਗਾ, ਕਦੀ ਲੋਕਾਂ ਨੂੰ ਖੜੇ ਨਹੀਂ ਕਰਦਾ। ਹਾਲੇਲੂਇਆ। ਜਿਹਦੇ ਉੱਪਰ ਕੁਝ ਹੈ ਨਾ, ਸ਼ੈਤਾਨ ਵੀ ਉਹਦੇ ਵਿਰੋਧੀ ਲੋਕਾਂ ਦੀ ਤਰ੍ਹਾਂ ਨਫ਼ਰਤ, ਈਰਖਾ, ਧੜੇਬਾਜ਼ੀ, ਉਹਦੇ ਖਿਲਾਫ ਲੋਕ ਖੜੇ ਕਰ ਛੱਡਦਾ ਕਿ ਇਹ ਅੱਕ ਕੇ ਬੈਠ ਜਾਵੇ, ਇਹ ਸੇਵਾ ਛੱਡ ਹੀ ਦੇ, ਖੁਦਾ ਦਾ ਕੰਮ ਕਰਨ ਨੂੰ। ਪਰ ਉਹ ਖੁਦਾ ਨੇ ਖੜਾ ਕੀਤਾ ਭਾਈ ਸਾਹਿਬ, वो कभी छोड़ने वाला नहीं खुदा का काम। ਸ਼ਾਉਲ ਬਾਦਸ਼ਾਹ ਜੋ ਬਣਾ ਨਾ, ਉਹ ਲੋਕਾਂ ਨੇ ਖੜਾ ਕੀਤਾ। ਜੋ ਦਾਊਦ ਖੜਾ ਹੋਇਆ ਨਾ, ਉਹ ਪਰਮੇਸ਼ਰ ਨੇ ਖੜਾ ਕੀਤਾ। ਤੇ ਜਿਹੜਾ ਪਰਮੇਸ਼ਰ ਨੇ ਖੜਾ ਕੀਤਾ, ਉਹ ਤੋਂ ਸਾਰੇ ਲੋਕ ਨਫ਼ਰਤ ਕਰਦੇ ਸੀ। ਤੇ ਜਿਹੜਾ ਲੋਕਾਂ ਨੇ ਖੜਾ ਕੀਤਾ, ਲੋਕ ਉਹਦੇ ਨਾਲ ਪਿਆਰ ਕਰਦੇ ਸੀ, ਕਹਿੰਦੇ, "ਨਹੀਂ, ਇਹ ਰਾਜਾ ਸਾਡਾ, ਅਸੀਂ ਖੜਾ ਕੀਤਾ।" ਤੇ ਜਿਹੜਾ ਖੁਦਾ ਨੇ ਖੜਾ ਕੀਤਾ, ਉਹ ਤੋਂ ਨਫ਼ਰਤ। ਦਾਊਦ ਨੂੰ ਬੜਾ ਚਿਰ ਸਟਰਗਲ ਕਰਨਾ ਪਿਆ, ਫੇਰ ਜਾ ਕੇ ਉਹਨੇ ਯਰੂਸ਼ਲਮ ਦਾ ਬਾਦਸ਼ਾਹ ਮੰਨਿਆ ਉਹਨੂੰ। ਲਿਖਿਆ, ਉਹਨੂੰ ਖੁਦਾ ਨੇ ਖੜਾ ਕੀਤਾ ਤੇ ਖੁੰਦਰਾਂ 'ਚ ਸੌਂਦਾ ਰਿਹਾ, ਪਹਾੜੀਆਂ 'ਚ ਸੌਂਦਾ ਰਿਹਾ, ਲੁਕਦਾ ਰਿਹਾ, ਹੈਂ, ਬਗਾਨੀਆਂ ਭੇਡਾਂ ਦੀ ਰਾਖੀ ਕਰਦਾ ਰਿਹਾ, ਰਾਤ ਸਾਰਾ ਪਾਲਿਆਂ 'ਚ ਰਿਹਾ। ਕਿਹਨੇ ਖੜਾ ਕੀਤਾ? ਪਰਮੇਸ਼ਰ ਨੇ। ਤੇ ਜਿਹਨੂੰ ਲੋਕਾਂ ਨੇ ਖੜਾ ਕੀਤਾ, ਉਹ ਰਾਜਗੱਦੀ ਤੇ ਬੈਠਾ ਹੈ।
ਤੇ ਲੋਕਾਂ ਨੂੰ ਖਾ ਰਿਹਾ ਹੈ। ਕਿੰਨੀ ਪੈਲੀ ਜੀ ਤੇਰੀ? 10 ਕਿੱਲੇ। ਚੱਲ 2 ਕਿੱਲੇ ਆਉਂਦੇ ਪਾਤਸ਼ਾਹ ਦੇ ਨਾਂ। ਉਹ ਕਿੰਨੀ ਕਮਾਈ ਕੀਤੀ ਸਾਲ ਚ? ਇੰਨੀ। ਚੱਲ ਇੰਨੀ ਕਮਾਈ ਜਾਣ ਦੇ ਪਾਤਸ਼ਾਹ ਦੇ ਨਾਂ। ਕਿੰਨੇ ਮੁੰਡੇ ਤੇਰੇ ਨੇ? ਦੋ ਪਾਤਸ਼ਾਹ ਨੂੰ ਦੇ ਦੇ ਪੱਕੇ ਹੀ। ਠੀਕ ਹੈ ਜੀ। ਐਦਾਂ ਕਰਦਾ ਸੀ ਸ਼ੌਲ ਰਾਜਾ, ਲੋਕਾਂ ਨੂੰ ਧੱਕਾ ਕਰਦਾ ਸੀ। ਪਰ ਜੋ ਖੁਦਾ ਨੇ ਖੜਾ ਕੀਤਾ, ਲਿਖਿਆ ਉਹ ਮਦਦ ਕਰਦਾ ਸੀ, ਲੋਕਾਂ ਨੂੰ ਛਡਾਉਂਦਾ ਸੀ, ਲੋਕਾਂ ਦੀ ਅਗਵਾਈ ਕਰਦਾ ਸੀ, ਲੋਕਾਂ ਦੀ ਹੈਲਪ ਕਰਦਾ ਸੀ। ਹਾਲੇਲੂਇਆ। ਲੋਕਾਂ ਦੀ ਮਦਦ ਕਰਦਾ ਸੀ। ਕੌਣ? ਦਾਊਦ। ਪਰ ਲੋਕ ਉਹਨੂੰ ਸਮਝ ਨਹੀਂ ਪਾਏ। ਲਿਖਿਆ ਬੜੀ ਦੇਰ ਜਾ ਕੇ ਸਮਝ ਪਾਏ, ਕਹਿੰਦੇ, "ਪਾਤਸ਼ਾਹ ਤਾਂ ਇਹ ਹੈ, ਅਸੀਂ ਕਿਹਨੂੰ ਖੜਾ ਕਰ ਛੱਡਿਆ?" ਜੋ ਖੁਦਾ ਨੇ ਖੜੇ ਕੀਤੇ, ਉਹ ਛੇਤੀ ਸਮਝ ਚ ਆਉਂਦੇ ਲੋਕਾਂ ਦੇ। ਲੋਕ ਆਟੋਮੈਟਿਕ ਉਹਨਾਂ ਦੇ ਖਿਲਾਫ ਰਹਿਣਗੇ। ਵਿਰਥਾ ਲਿਖਿਆ, ਵਿਰਥਾ ਹੀ ਉਹਨਾਂ ਨਾਲ ਵੈਰ ਕਰਨਗੇ, ਵਿਰਥਾ। ਕੋਈ ਲੜਾਈ ਝਗੜਾ ਨਹੀਂ ਹੋਵੇਗਾ, ਫਿਰ ਵੀ ਵੈਰ ਰੱਖਣਗੇ ਉਹਨਾਂ ਨਾਲ ਐਸੇ। ਹਾਲੇਲੂਇਆ। ਸਰਜੈਂਟ, ਕੋਈ ਗੱਲ ਨਹੀਂ, ਸ਼ੈਤਾਨ ਨੇ ਚੁੰਡੀ ਵੱਢੀ ਇਹਦੇ ਪੈਰ ਤੇ, ਰਹਿਣ ਦੇ ਇਹਨੂੰ ਇੱਥੇ, ਕੋਈ ਨਹੀਂ। ਉਹ ਵੇਖਿਆ ਨਾ ਕਿ ਸਕਿੱਟ ਪਾਈ ਮੈਂ। ਉਹ ਬੰਦਗੀ ਵਿੱਚ ਸ਼ੈਤਾਨ ਕੀ ਕਰਦਾ? ਉਹ ਜਵਾਕ ਦੇ ਚੁੰਡੀ ਵੱਢਦਾ, ਉਹ ਰੋਣ ਲੱਗ ਪੈਂਦਾ। ਉਹ ਜਿੱਦ ਕਰ ਲਾ, ਸ਼ੈਤਾਨ ਇਦਾਂ ਕਰਦਾ ਤੁਹਾਨੂੰ, ਉਹ ਭਜਾਉਂਦਾ ਚਰਚ ਵਿੱਚੋਂ। ਸ਼ੈਤਾਨ ਬੱਚਿਆਂ ਦੇ ਰਾਹੀਂ ਬੜਾ ਕੰਮ ਕਰਦਾ ਕਿ ਬੱਚੇ ਕੋਮਲ ਹੁੰਦੇ ਨਾ, ਉਹਨਾਂ ਦੇ ਦਿਮਾਗ ਪਕੜ ਲੈਂਦਾ ਉਹ। ਹਾਲੇਲੂਇਆ। ਸੰਤ, ਮੈਂ ਕਿਹਾ ਵੀ ਸੰਤ ਦੀ ਪਹਿਚਾਨ ਕਰਨੀ ਹੈ ਕਿ ਅਸਲੀ ਸੰਤ ਕੌਣ ਹੁੰਦੇ ਆ। ਹਾਲੇਲੂਇਆ। ਸਾਰੇ ਸੰਤ ਨਹੀਂ ਹੁੰਦੇ, ਸਾਰੇ ਸੰਤ ਨਹੀਂ ਹੁੰਦੇ। ਸੰਤਾਂ ਦੇ ਵਿੱਚ ਕੁਝ ਗੱਲ ਹੁੰਦੀ, ਕੁਆਲਿਟੀਆਂ ਹੁੰਦੀਆਂ ਉਹਨਾਂ ਦੇ ਵਿੱਚ। ਹਾਲੇਲੂਇਆ। ਠੀਕ ਹੈ। ਤੋ ਲਿਖਿਆ, ਜੋ ਰੱਬ ਨੇ ਖੜਾ ਕੀਤਾ, ਉਹ ਖੁੰਦਰਾਂ 'ਚ ਸੌਂਦਾ ਰਿਹਾ। ਜੋ ਲੋਕਾਂ ਨੇ ਖੜਾ ਕੀਤਾ, ਉਹ ਮਲਮਲ ਦੇ ਗੱਦਿਆਂ ਤੇ ਸੌਂਦਾ ਰਿਹਾ। ਤੇ ਜਿਹਨੂੰ ਪਰਮੇਸ਼ਰ ਨੇ ਖੜਾ ਕੀਤਾ, ਉਹ ਵਿਚਾਰਾ ਪਹਾੜੀਆਂ ਦੇ ਵਿੱਚ, ਖੁੰਦਰਾਂ ਦੇ ਵਿੱਚ ਲੁਕਦਾ ਰਿਹਾ, ਸੌਂਦਾ ਰਿਹਾ। ਸੰਤ ਪੌਲਸ ਨੇ ਕਿਹਾ, ਮੈਂ ਸਾਰੀ ਸਾਰੀ ਰਾਤ ਪਾਲਿਆਂ 'ਚ ਰਹਿੰਦਾ, ਮੈਨੂੰ ਸਮੁੰਦਰਾਂ ਵਿੱਚ ਸੁੱਟ ਦਿੱਤਾ ਜਾਂਦਾ ਹੈ, ਮੈਨੂੰ ਨੰਗਾ ਕਰਕੇ ਕਹਿੰਦਾ ਸਰ ਪਾਲੇ 'ਚ ਰੱਖਿਆ ਜਾਂਦਾ ਹੈ, ਮੈਨੂੰ ਕੰਡੇ ਦੀ ਸੇਜ ਉੱਤੇ ਲੰਮੇ ਪੈਣਾ ਪੈਂਦਾ। ਉਹ ਸੰਤ ਜਿਹਦੀ ਸਭ ਤੋਂ ਜ਼ਿਆਦਾ ਬਦਨਾਮੀ ਹੋ, ਜਿਹਨੂੰ ਲੋਕ ਸਭ ਤੋਂ ਜ਼ਿਆਦਾ ਮਾੜਾ ਕਹਿਣ ਨਾ, ਉਹੀ ਅਸਲੀ ਸੰਤ ਹੁੰਦਾ ਜੋ। ਹਾਲੇਲੂਇਆ। ਅਸਲੀ ਸੰਤ ਵਹੀ ਨਿਕਲਦਾ। ਆਮੀਨ। ਸਾਰੇ ਸੰਤ ਨਹੀਂ ਹੁੰਦੇ, ਪਹਿਚਾਨ ਕਰਨੀ ਹੈ। ਆਮੀਨ। ਜੋ ਅਸਲੀ ਸੰਤ ਹੁੰਦੇ, ਖੁਦਾ ਨੇ ਖੜੇ, ਉਹ ਬੜੇ ਦੇਰ ਜਾ ਕੇ ਉਹਨਾਂ ਦੇ ਕਿਤੇ ਪਰਮੇਸ਼ਰ ਫਿਰ ਦੇਰ, ਕਿਉਂਕਿ ਜਿਹਨੂੰ ਖੁਦਾ ਆਪ ਖੜਾ ਕਰੇ ਨਾ, ਉਹਨੂੰ ਫਿਰ ਆਪਦੇ ਤਰੀਕੇ ਨਾਲ ਉਹਨੂੰ ਸੂਈ ਦੇ ਨੱਕੇ ਵਿੱਚ ਦੀ ਕੱਢ ਕੱਢ ਕੇ, ਕੱਢ ਕੱਢ ਕੇ, ਕੱਢ ਕੱਢ ਕੇ ਫਿਰ ਜਾ ਕੇ ਮੰਜ਼ਿਲ ਤੱਕ ਪਹੁੰਚਾਉਂਦਾ।
ਤੇ ਜੋ ਬੰਦੇ ਨੇ ਖੜਾ ਕੀਤਾ, ਉਹ ਤਾਂ ਫਿਰ ਉਹ ਜਲਦੀ ਹੋ ਜਾਂਦਾ ਹੈ। ਕਹਿੰਦਾ, ਪਹਿਚਾਨ ਕਰੋ, ਸੇਵਕਾਂ ਦੀ ਪਹਿਚਾਨ ਕਰੋ। ਸੇਵਕਾਂ ਦੀ ਪਹਿਚਾਨ ਕਰਨਾ ਹੀ ਸਾਡੀ ਆਸ਼ੀਸ਼ ਹੈ, ਸਾਡੀ ਬਲੈਸਿੰਗ ਹੈ। ਜਿਹੜੇ ਲੋਕ ਹੋ ਸਕਦਾ ਤੁਹਾਡੇ ਰਿਸ਼ਤੇਦਾਰ ਦੂਜੇ ਸੇਵਕਾਂ ਕੋਲ ਜਾਂਦੇ, ਪਰ ਪਹਿਚਾਨ ਕਰੋ ਨਾ, ਸੇਵਕ ਉਹਨਾਂ ਸਿਖਾ ਕੀ ਰਿਹਾ, ਦੱਸ ਕੀ ਰਿਹਾ। ਮੈਂ ਬਹੁਤ ਹੀ ਕਲੀਸਿਆ ਵੇਖੀ, ਉਹ ਸਿਆਣਿਆਂ ਕੋਲ ਵੀ ਜਾਂਦੀ ਹੈ, ਮਲਾਣਿਆਂ ਕੋਲ ਵੀ ਜਾਂਦੀ ਹੈ, ਖਾਈ ਪੀ ਵੀ ਸਾਰਾ ਕੁਝ ਜਾਂਦੀ ਹੈ। ਇਹਦਾ ਮਤਲਬ ਉਹਨਾਂ ਸੰਤ ਉਹਨਾਂ ਸਹੀ ਸਿੱਖਿਆ ਨਹੀਂ ਦੇ ਰਿਹਾ, ਸਹੀ ਗਿਆਨ ਨਹੀਂ ਮਿਲ ਰਿਹਾ ਉਹਨਾਂ ਲੋਕਾਂ ਨੂੰ। ਤੇ ਜਾਂ ਉਹਨਾਂ ਲੋਕਾਂ ਦੀ ਕਲੀਸਿਆ ਖੜੀ ਕਰ ਦਿਓ ਨਾ, ਦੁਸ਼ਟ ਆਤਮਾ ਸਾਰੇ ਨਿਕਲਣ ਤਾਂ ਫੇਰ ਆਖਿਓ, ਮਿੰਟਾਂ ਸਕਿੰਟਾਂ ਦੁਸ਼ਟ ਆਤਮਾ ਹਾਜ਼ਰ ਹੋ ਜਾਣਗੇ ਉਹਨਾਂ ਚੋਂ। ਕਿਉਂ? ਉਹ ਖਾ ਰਹੇ, ਉਹ ਸਿਆਣੇ ਤੇ ਜਾ ਰਹੇ, ਤਾਂ ਦੁਸ਼ਟ ਆਤਮਾ ਤਾਂ ਆਏਗੀ ਉਹਨਾਂ ਦੇ ਅੰਦਰ, ਨਿਕਲਣਗੀਆਂ ਦੁਸ਼ਟ ਆਤਮਾ ਉਹਨਾਂ ਅੰਦਰ। ਕਿਉਂ? ਨਾ ਤਾਂ ਲੋਕਾਂ ਨੂੰ ਸੰਤ ਦੀ ਪਹਿਚਾਣ ਹੈ, ਨਾ ਉਹ ਸੰਤ ਹੀ ਰੱਬ ਦੇ ਅਧੀਨ ਹੈ। ਡਰ ਲੱਗਦਾ ਲੋਕਾਂ ਨੂੰ ਸੱਚਾਈ ਦੱਸਣ, ਲੋਕਾਂ ਨੂੰ ਡਰ ਲੱਗਦਾ ਉਹਨੂੰ। ਮੈਂ ਸੱਚਾਈ ਦੱਸਦਾ ਤੁਹਾਨੂੰ, ਤੇ ਮੈਨੂੰ ਕੀ ਫਾਇਦਾ? ਕਰੋ ਨਾ ਕਰੋ, ਮੈਨੂੰ ਕੀ ਫਾਇਦਾ? ਮੈਂ ਨਾ ਵੀ ਦੱਸਾਂ ਤੇ ਫਿਰ ਵੀ ਮੈਨੂੰ ਕੀ ਘਾਟਾ? ਪਰ ਮੈਂ ਕਹਿੰਦਾ ਤੁਹਾਡੀ ਆਤਮਾ ਕੀ ਜਾਵੇ, ਤੁਹਾਡਾ ਸਰੀਰ ਕੀ ਜਾਵੇ, ਬਚ ਜਾਏ। ਹਾਲੇਲੂਇਆ।